ਤੁਸੀਂ ਕਹਿੰਦੇ ਹੋ ਪੁਲਿਸ ਪੈਸੇ ਲੈਂਦੀ, ਤੁਸੀਂ ਦਿੰਦੇ ਕਿਉਂ? ਜੇ ਪੁਲਿਸ ਪੈਸੇ ਲੈ ਰਹੀ ਹੈ ਨਾ, ਤੁਸੀਂ ਆਪਣੇ ਡਾਕੂਮੈਂਟਸ ਦਿਖਾਓ ਤੇ ਆਪਣਾ ਤੁਸੀਂ ਕਹਿ ਦਿਓ ਕਿ ਭਾਈ ਮੈਂ ਪੈਸੇ ਨਹੀਂ ਦੇਣੇ, ਤੁਸੀਂ ਮੇਰਾ ਆਹ ਚੱਕੋ, ਮੇਰਾ ਜੇ ਮੇਰੇ ਕੋਲ ਗਲਤੀ ਹੋਈ ਆ ਤਾਂ ਆਹ ਚੱਕੋ ਮੇਰਾ ਕੋਈ ਡਾਕੂਮੈਂਟਸ, ਮੇਰਾ ਤੁਸੀਂ ਚਲਾਨ ਕਰੋ।
ਗੋਲਡੀ ਪੰਜਾਬ ਪੁਲਿਸ, ਮੈਨੂੰ ਲੱਗਦਾ ਕਿ ਤੁਸੀਂ ਇੱਕ ਅਜਿਹਾ ਚਿਹਰਾ ਹੋ ਜੋ ਕਿ ਪੰਜਾਬ ਪੁਲਿਸ ਦਾ ਮਾਣ ਬਹੁਤ ਜ਼ਿਆਦਾ ਵਧਾਉਂਦਾ ਹੈ।
ਭਾਜੀ, ਗੱਲ ਇਦਾਂ ਹੈਗੀ ਆ ਕਿ ਕਿਸੇ ਵੱਲ ਦੇਖ ਕੇ ਬੰਦਾ ਨਹੀਂ ਕੁਝ ਬਣਦਾ, ਇਹ ਤੁਹਾਡੇ ਖੂਨ ਦੇ ਵਿੱਚ ਹੀ ਹੁੰਦਾ। ਸੋ ਮੇਰੇ ਫਾਦਰ ਸਾਹਿਬ, ਮੇਰੇ ਪਾਪਾ ਬਹੁਤ ਨੇਕ ਰੂਹ ਇਨਸਾਨ ਸੀਗੇ। ਜੋ ਉਹਨਾਂ ਦਾ ਸੁਭਾਅ ਸੀਗਾ ਉਹਦੇ ਨਕਸ਼ੇ ਕਦਮ ਤੇ ਅਸੀਂ ਚੱਲ ਰਹੇ ਹਾਂ ਜੀ। ਉਹ ਇਹ ਖੂਨ ਦੇ ਵਿੱਚ ਹੀ ਹੁੰਦਾ।
ਕਿਵੇਂ ਲੱਗੀ ਫਿਲਮ ਤੁਹਾਨੂੰ?
ਬਹੁਤ ਜ਼ਿਆਦਾ ਸੋਹਣੀ ਮੂਵੀ ਆ ਔਰ ਮੂਵੀ ਦੇ ਵਿੱਚ ਜੋ ਚੀਜ਼ ਦਿਖਾਈ ਗਈ ਆ ਬਿਲਕੁਲ ਰਿਐਲਿਟੀ ਆ ਔਰ ਫਿਲਮ ਦੇਖ ਕੇ ਮੈਨੂੰ ਆਪਣੀ ਟ੍ਰੇਨਿੰਗ ਯਾਦ ਆ ਗਈ ਬਿਲਕੁਲ।
ਗੋਲਡੀ ਵੀਰੇ, ਕਿਤੇ ਨਾ ਕਿਤੇ ਅਸੀਂ ਜ਼ਿਆਦਾਤਰ ਫਿਲਮਾਂ 'ਚ ਦੇਖਦੇ ਹਾਂ ਕਿ ਪੁਲਿਸ ਦਾ ਕੋਈ ਹੋਰ ਰੂਪ ਦਿਖਾਇਆ ਜਾਂਦਾ ਹੈ ਜੋ ਕਿ ਅਸਲ 'ਚ ਨਹੀਂ ਹੈ।
ਜੀ ਬਿਲਕੁਲ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਫਿਲਮ ਦੇਖਣ ਤੋਂ ਬਾਅਦ ਜਿਹੜੀ ਇਮੇਜ ਜ਼ਰੂਰ ਬਦਲੂਗੀ? ਕਿਉਂਕਿ ਮੈਨੂੰ ਲੱਗਦਾ ਕਿ ਕਾਫੀ ਟਾਈਮ ਬਾਅਦ ਇੱਦਾਂ ਦੀ ਕੋਈ ਫਿਲਮ ਬਣੀ ਹੈ ਜਿਸ ਦੇ ਵਿੱਚ ਪੁਲਿਸ ਦਾ ਅਸਲ ਰੂਪ ਦਿਖਾਇਆ ਗਿਆ ਹੋਵੇ, ਕਿੰਨੀ ਮਿਹਨਤੀ ਹੁੰਦੇ ਨੇ, ਪੰਜਾਬ ਦੇ ਯੂਥ ਨੂੰ ਦਿਖਾਇਆ ਗਿਆ ਹੈ।
ਭਾਜੀ, ਇਸ ਚੀਜ਼ ਦੀ ਜਿਹੜਾ ਮੈਸੇਜ ਆ, ਮੈਂ ਹਰ ਵੀਡੀਓ ਦੇ ਵਿੱਚ ਆਪਣੇ ਵੀ, ਜਦ ਵੀ ਮੈਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਪੋਸਟ ਕਰਦਾ ਵਾਂ ਤਾਂ ਮੈਂ ਉਦੋਂ ਹੀ ਬੋਲਦਾ ਵਾਂ ਕਿ ਜਿਹੜਾ ਪਹਿਲੇ ਟਾਈਮ ਦੇ ਵਿੱਚ ਪੁਲਿਸ ਦਾ ਅਕਸ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਦਿਖਾਇਆ ਗਿਆ ਵਾ, ਅਸਲ ਦੇ ਵਿੱਚ ਉਹ ਉੱਦਾਂ ਦੀ ਪੁਲਿਸ ਨਹੀਂ ਆ। ਸਾਨੂੰ ਬਹੁਤ ਮਾੜਾ ਗਾਣੇ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਵਾ। ਸੋ ਵਧੀਆ ਮੂਵੀ ਆ, ਇਹਦੇ ਵਿੱਚ ਪੁਲਿਸ ਜੋ ਹਕੀਕਤ ਆ ਉਹ ਬਿਆਨ ਕੀਤੀ ਗਈ ਆ। ਸੋ ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਜੋ ਇਹੀ ਮੇਰਾ ਮੈਸੇਜ ਆ ਆਪਣੀ ਯੂਥ ਅੱਗੇ, ਜਿੰਨਾ ਵੀ ਸਾਡਾ ਯੂਥ ਸਾਨੂੰ ਇਹ ਦੇਖ ਰਿਹਾ, ਮੇਰੀ ਵੀਡੀਓ ਦੇਖ ਰਿਹਾ, ਜ਼ਰੂਰ ਮੂਵੀ ਦੇਖੋ ਤੇ ਬਹੁਤ ਵਧੀਆ ਵਾ ਸਾਰਾ ਕੁਝ ਰਿਐਲਿਟੀ।
ਗੋਲਡੀ ਵੀਰੇ, ਹਮੇਸ਼ਾ ਨਾ ਇੱਕ ਗੱਲ ਕਰਦੇ ਨੇ, ਕਹਿੰਦੇ ਜੇ ਜਿਹੜੇ ਬੰਦੇ, ਜਿਵੇਂ ਹਰ ਪੁਲਿਸ ਵਾਲੇ ਨੂੰ ਨਾ ਲੋਕ ਇੱਕ ਹੀ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਨੇ, ਚੰਗੇ ਮਾੜੇ ਹਰ ਫੀਲਡ 'ਚ ਹੁੰਦੇ ਨੇ। ਜਿਵੇਂ ਗੱਲ ਆਉਂਦੀ ਹੈ ਕਿ ਇਹ ਤਾਂ ਰਿਸ਼ਵਤ ਬਹੁਤ ਲੈਂਦੇ ਨੇ, ਮੈਨੂੰ ਤੁਹਾਨੂੰ ਕੀ ਲੱਗਦਾ ਕਿ ਕੋਈ ਵੀ ਬੰਦਾ ਕਿਸੇ ਵੀ ਫੀਲਡ ਦੇ ਵਿੱਚ ਇਹ ਸੋਚ ਕੇ ਤਾਂ ਜਾਂਦਾ ਨਹੀਂ ਕਿ ਮੈਂ ਰਿਸ਼ਵਤ ਲੈਣੀ ਹੈ, ਫਿਰ ਅੰਦਰ ਜਾ ਕੇ ਅਜਿਹਾ ਕੀ ਹੋ ਜਾਂਦਾ ਹੈ ਕਿ ਉਹ ਲੈਣ ਲੱਗ ਜਾਂਦਾ ਹੈ ਜਾਂ ਆਲੇ ਦੁਆਲੇ ਦਾ ਅਸਰ ਹੈ?
ਨਹੀਂ ਭਾਜੀ, ਇਦਾਂ ਦਾ ਕੁਛ ਵੀ ਰਿਸ਼ਵਤ ਵਾਲਾ ਤਾਂ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਆਪਾਂ ਮੈਂ ਗੱਲ ਕਰ ਹੀ ਚੁੱਕਿਆ ਵੀ ਇਹ ਪਹਿਲਾਂ ਗਾਣਿਆਂ ਨਾਲ ਕਹਿ ਲਓ ਜਾਂ ਫਿਲਮਾਂ ਦੇ ਵਿੱਚ ਇੱਕ ਕਮੇਡੀ ਦੇ ਤੌਰ ਦੇ ਉੱਤੇ ਪੁਲਿਸ ਨੂੰ ਮਜ਼ਾਕ ਦਾ ਪਾਤਰ ਬਣਾ ਕੇ ਪੇਸ਼ ਕੀਤਾ ਗਿਆ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇਦਾਂ ਦੀ ਪੁਲਿਸ ਨਹੀਂ ਹੈ। ਵੈਸੇ ਵੀ ਹੁਣ ਜਾਂ ਪਹਿਲਾਂ ਵੀ ਜਿਹੜੀ ਸੱਚਾਈ ਇਹੀ ਆ ਕਿ ਹੁਣ ਤਾਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਮੁੰਡੇ ਪੁਲਿਸ ਦੇ ਵਿੱਚ ਭਰਤੀ ਹੋਏ ਆ ਤੇ ਬਿਲਕੁਲ ਵਧੀਆ ਇਨਸਾਨ ਨੇ, ਇਦਾਂ ਦੀ ਕੋਈ ਗੱਲ ਨਹੀਂ ਵੀ ਰਿਸ਼ਵਤ ਵਾਲਾ। ਬਾਕੀ ਮੈਸੇਜ ਇਹੀ ਆ ਕਿ ਜਿਹੜੇ ਬੰਦੇ ਕਹਿੰਦੇ ਆ ਕਿ ਪੁਲਿਸ ਪੈਸੇ ਲੈਂਦੀ ਹੈ, ਤਾਂ ਤੁਸੀਂ ਲੋਕ ਪੈਸੇ ਦਿੰਦੇ ਕਿਉਂ? ਇੱਕ ਸਵਾਲ ਇਹ ਵੀ ਹੈ ਕਿ ਜੇਕਰ ਤੁਸੀਂ ਕਹਿੰਦੇ ਹੋ ਪੁਲਿਸ ਪੈਸੇ ਲੈਂਦੀ, ਤੁਸੀਂ ਦਿੰਦੇ ਕਿਉਂ? ਜੇਕਰ ਤੁਸੀਂ ਸਪੋਜ਼ ਕਰੋ ਕਿ ਤੁਸੀਂ ਨਾਕੇ ਦੇ ਉੱਤੇ ਖੜ੍ਹੇ ਹੋ, ਠੀਕ ਹੈ ਨਾ, ਤੁਸੀਂ ਕਹਿੰਦੇ ਹੋ ਕਿ ਪੁਲਿਸ ਪੈਸੇ ਲੈ ਰਹੀ ਹੈ ਨਾ, ਤੁਸੀਂ ਆਪਣੇ ਡਾਕੂਮੈਂਟਸ ਦਿਖਾਓ ਤੇ ਆਪਣਾ ਤੁਸੀਂ ਕਹਿ ਦਿਓ ਕਿ ਭਾਈ ਮੈਂ ਪੈਸੇ ਨਹੀਂ ਦੇਣੇ, ਤੁਸੀਂ ਮੇਰਾ ਆਹ ਚੱਕੋ, ਮੇਰਾ ਜੇ ਮੇਰੇ ਕੋਲ ਗਲਤੀ ਹੋਈ ਆ ਤਾਂ ਆਹ ਚੱਕੋ ਮੇਰਾ ਕੋਈ ਡਾਕੂਮੈਂਟਸ, ਮੇਰਾ ਤੁਸੀਂ ਚਲਾਨ ਕਰ ਦਿਓ।
ਜੋਬਨ ਵੀਰੇ ਦੀ ਇੰਟਰਵਿਊ ਕਰ ਰਹੇ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿਤੇ ਨਾ ਕਿਤੇ ਜਦੋਂ ਅਸੀਂ ਸ਼ਾਰਟਕਟ ਨੂੰ ਅਪਣਾਉਣ ਲੱਗ ਜਾਂਦੇ ਆ ਨਾ ਕਿ ਜਿਹੜਾ ਕੰਮ ਸਰਕਾਰੀ ਪ੍ਰੋਸੈਸ 'ਚ ਇੱਕ ਹਫ਼ਤੇ 'ਚ ਹੋਣਾ ਹੈ ਤੇ ਅਸੀਂ ਕਹਿੰਦੇ ਹੋ ਇੱਕ ਦਿਨ 'ਚ ਹੋ ਜੇ, ਤੇ ਫਿਰ ਤੁਸੀਂ ਪੈਸੇ ਦਿੰਦੇ ਹੋ ਸਾਹਮਣੇ ਵਾਲੇ ਨੂੰ, ਕਿਉਂਕਿ ਸਾਹਮਣੇ ਵਾਲੇ ਦੀ ਵੀ ਆਦਤ ਵੀ ਫਿਰ ਤੁਸੀਂ ਖੁਦ ਵਿਗਾੜਦੇ ਹੋ, ਨਾ ਕਿ ਉਹ ਮੰਗਦਾ ਹੈ।
ਜੀ ਜੀ ਬਿਲਕੁਲ, ਇਹ ਭਾਜੀ ਦੀ ਗੱਲ ਮੈਨੂੰ ਵਧੀਆ ਲੱਗੀ ਆ ਤੇ ਠੀਕ ਆ। ਹੁਣ ਇਸ ਵਿਸ਼ੇ ਦੇ ਉੱਤੇ ਮੈਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਰਨਾ।
ਭਾਜੀ, ਯੂਥ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ ਪੰਜਾਬ ਦੇ ਯੂਥ ਦੇ ਲਈ?
ਪੰਜਾਬ ਲਈ, ਯੂਥ ਲਈ ਮੈਸੇਜ ਇਹੀ ਆ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਸਿਹਤ ਵੱਲ ਖਿਆਲ ਰੱਖੋ ਤੇ ਪੰਜਾਬ ਪੁਲਿਸ ਤੇ ਜ਼ਿਆਦਾ ਤੋਂ ਜ਼ਿਆਦਾ ਭਰਤੀ ਹੋਵੋ।
ਮੇਰਾ ਇੱਕ ਲਾਸਟ ਸਵਾਲ ਹੈ, ਗੋਲਡੀ ਪੰਜਾਬ ਪੁਲਿਸ, ਮੈਨੂੰ ਲੱਗਦਾ ਕਿ ਤੁਸੀਂ ਇੱਕ ਅਜਿਹਾ ਚਿਹਰਾ ਹੋ ਜੋ ਕਿ ਪੰਜਾਬ ਪੁਲਿਸ ਦਾ ਮਾਣ ਬਹੁਤ ਜ਼ਿਆਦਾ ਵਧਾਉਂਦਾ ਹੈ। ਜਦੋਂ ਅਸੀਂ ਸੋਸ਼ਲ ਮੀਡੀਆ ਤੋਂ ਤੁਹਾਨੂੰ ਦੇਖਦੇ ਹਾਂ, ਸਾਨੂੰ ਇਨਸਪੀਰੇਸ਼ਨ ਮਿਲਦੀ ਹੈ ਕਿ ਅਸੀਂ ਵੀ ਚੰਗੇ ਕੰਮ ਕਰੀਏ।
Thank you
ਤੁਹਾਨੂੰ ਇਹ ਸਾਰੀ ਚੀਜ਼ਾਂ ਕਿੱਥੋਂ ਮਿਲੀਆਂ? ਬਚਪਨ ਤੋਂ ਹੀ ਐਵੇਂ ਦੀ ਜਾਂ ਕਿਸੇ ਨੂੰ ਦੇਖ ਕੇ ਸਿੱਖਿਆ ਕਿ ਮੈਂ ਐਵੇਂ ਇਸ ਤਰੀਕੇ ਦੇ ਨਾਲ ਲੋਕਾਂ ਦੀ ਭਲਾਈ ਕਰਾਂਗਾ?
ਭਾਜੀ, ਗੱਲ ਇਦਾਂ ਹੈਗੀ ਆ ਕਿ ਕਿਸੇ ਵੱਲ ਦੇਖ ਕੇ ਬੰਦਾ ਨਹੀਂ ਕੁਝ ਬਣਦਾ, ਇਹ ਤੁਹਾਡੇ ਖੂਨ ਦੇ ਵਿੱਚ ਹੀ ਹੁੰਦਾ। ਸੋ ਮੇਰੇ ਫਾਦਰ ਸਾਹਿਬ, ਮੇਰੇ ਪਾਪਾ ਬਹੁਤ ਨੇਕ ਰੂਹ ਇਨਸਾਨ ਸੀਗੇ। ਸੋ ਉਹਨਾਂ ਨਾਲ ਦੇਖ ਕੇ ਜਾਂ ਜੋ ਉਹਨਾਂ ਦਾ ਸੁਭਾਅ ਸੀਗਾ, ਉਹਦੇ ਨਕਸ਼ੇ ਕਦਮ ਤੇ ਅਸੀਂ ਚੱਲ ਰਹੇ ਹਾਂ ਜੀ। ਉਹ ਇਹ ਖੂਨ ਦੇ ਵਿੱਚ ਹੀ ਹੁੰਦਾ ਵਾ।
ਹੁਣ ਦਿੰਦੀਆਂ ਨੇ ਇਹ ਚੀਜ਼ਾਂ?
ਬਹੁਤ ਸਕੂਨ ਦਿੰਦੇ ਨੇ।
ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਆਪਣਾ ਸਮਾਂ ਦਿੱਤਾ ਜੀ।